ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਪਿਤਾ ਦੀ ਤੇ ਇੱਕ ਉਹਦੇ ਪੁੱਤਰ ਦੀ। ਜਿਹੜਾ ਬੱਚਾ ਪੁੱਤਰ ਸੀ, ਉਹਨੂੰ ਖੀਰ ਖਾਣੀ ਬਹੁਤ ਪਸੰਦ ਸੀ। ਉਹ ਖੀਰ ਜਿਹਦੇ ਵਿੱਚ ਬਹੁਤ ਸਾਰੇ ਬਦਾਮ, ਕਿਸ਼ਮਿਸ਼ ਪਾਈ ਹੋਵੇ। ਤਾਂ ਉਹ ਹਮੇਸ਼ਾ ਚਾਹੁੰਦਾ ਸੀ ਕਿ ਮੈਂ ਉਸ ਤਰ੍ਹਾਂ ਦੀ ਖੀਰ ਖਾਵਾਂ, ਪਰ ਪਰਿਵਾਰ ਦੀ ਆਰਥਿਕ ਹਾਲਤ ਬਹੁਤੀ ਚੰਗੀ ਨਹੀਂ ਸੀ, ਤਾਂ ਹਮੇਸ਼ਾ ਉਹ ਖੀਰ ਹੈ ਜਿਹੜੀ ਕਿਸੇ ਦਿਨ ਤਿਉਹਾਰ 'ਤੇ ਹੀ ਬਣਦੀ ਸੀ, ਜ਼ਿਆਦਾ ਬਣਦੀ ਨਹੀਂ ਸੀ ਪਰਿਵਾਰ ਦੇ ਵਿੱਚ। ਇੱਕ ਵਾਰ ਕੀ ਹੋਇਆ, ਉਸ ਪਰਿਵਾਰ ਦੇ ਵਿੱਚ ਖੀਰ ਬਣੀ, ਤਾਂ ਪਿਤਾ ਹੈ ਜਿਹੜਾ ਉਹ ਦੋ ਦੋ ਕੌਲੀਆਂ ਦੇ ਵਿੱਚ ਖੀਰ ਪਾ ਕੇ ਲੈ ਕੇ ਆਇਆ। ਇੱਕ ਕੌਲੀ ਦੇ ਵਿੱਚ ਉੱਪਰ ਉੱਪਰ ਬਹੁਤ ਸਾਰੇ ਬਦਾਮ ਅਤੇ ਕਿਸ਼ਮਿਸ਼ ਹੈ ਜਿਹੜੀ ਉਹ ਪਾਈ ਹੋਈ ਸੀ, ਅਤੇ ਦੂਸਰੀ ਕੌਲੀ ਹੈ ਜਿਹੜੀ ਉਹਦੇ ਵਿੱਚ ਉੱਪਰ ਕੋਈ ਬਦਾਮ, ਕਿਸ਼ਮਿਸ਼, ਕੋਈ ਡਰਾਈ ਫਰੂਟ ਨਹੀਂ ਦਿਖਦਾ ਸੀ। ਤਾਂ ਪਿਤਾ ਨੇ ਆਪਣੇ ਬੱਚੇ ਨੂੰ ਕਿਹਾ ਕਿ ਤੂੰ ਇਹਨਾਂ ਦੋਨਾਂ ਕੌਲੀਆਂ ਦੇ ਵਿੱਚੋਂ ਇੱਕ ਲੈ ਲਾ। ਤਾਂ ਬੱਚੇ ਨੇ ਫਟਾਫਟ ਉਹ ਡਰਾਈ ਫਰੂਟ ਵਾਲੀ ਜਿਹੜੀ ਹੈ ਕੌਲੀ ਖੀਰ ਦੀ, ਉਹ ਚੱਕ ਲਈ ਅਤੇ ਉਹ ਖਾਣ ਲੱਗ ਪਿਆ। ਜਦੋਂ ਖਾਣ ਲੱਗ ਪਿਆ ਤਾਂ ਉਹਨੇ ਦੇਖਿਆ ਕਿ ਉਹ ਡਰਾਈ ਫਰੂਟ ਹੈ ਜਿਹੜੇ ਬਦਾਮ ਜਾਂ ਕਿਸ਼ਮਿਸ਼ ਉਸ ਖੀਰ ਦੇ ਉੱਪਰ ਉੱਪਰ ਹੀ ਸੀ, ਅੰਦਰ ਕੁਛ ਵੀ ਨਹੀਂ ਸੀ। ਤਾਂ ਉਹ ਬੜਾ ਉਦਾਸ ਹੋ ਗਿਆ। ਤਾਂ ਉਹਨੇ ਧਿਆਨ ਦਿੱਤਾ ਕਿ ਉਹਦਾ ਪਿਤਾ ਜਿਹੜੀ ਖੀਰ ਖਾ ਰਿਹਾ ਸੀ, ਉਸ ਕੌਲੀ ਦੇ ਵਿੱਚ ਬੇਸ਼ੱਕ ਉੱਪਰ ਉੱਪਰ ਕੋਈ ਬਦਾਮ, ਕਿਸ਼ਮਿਸ਼ ਨਹੀਂ ਸੀ, ਪਰ ਹੇਠਾਂ ਤਾਂ ਉਹ ਡਰਾਈ ਫਰੂਟਸ ਨਾਲ ਭਰੀ ਹੋਈ ਸੀ। ਤਾਂ ਉਹਨੇ ਆਪਦੇ ਪਿਤਾ ਨੂੰ ਪੁੱਛਿਆ ਕਿ ਇੱਦਾਂ ਕਿਉਂ? ਤਾਂ ਉਹਦੇ ਪਿਤਾ ਨੇ ਕਿਹਾ, ਬੇਟਾ, ਜ਼ਿੰਦਗੀ ਦੇ ਵਿੱਚ ਤੂੰ ਇਹ ਯਾਦ ਰੱਖਣਾ, ਜੋ ਕੁਛ ਵੀ ਉੱਪਰੋਂ ਦਿਖਾਈ ਦਿੰਦਾ ਹੈ ਹਮੇਸ਼ਾ ਉਹ ਸੱਚ ਨਹੀਂ ਹੁੰਦਾ, ਇਹਨੂੰ ਕਦੇ ਭੁੱਲਣਾ ਨਹੀਂ। ਤਾਂ ਬੇਟੇ ਨੇ ਉਸ ਗੱਲ ਨੂੰ ਸਮਝ ਲਿਆ। ਉਸ ਤੋਂ ਬਾਅਦ ਬਹੁਤ ਸਮਾਂ ਲੰਘਦਾ ਗਿਆ, ਉਸ ਘਰ ਦੇ ਵਿੱਚ ਫਿਰ ਉਹੀ ਖੀਰ ਬਣੀ। ਹੁਣ ਫਿਰ ਪਿਤਾ ਦੋ ਕੌਲੀਆਂ ਲੈ ਕੇ ਆਪਣੇ ਬੱਚੇ ਦੇ ਕੋਲ ਆਇਆ। ਹੁਣ ਕੀ ਹੋਇਆ ਕਿ ਉਸ ਬੱਚੇ ਨੇ, ਦੋ ਕੌਲੀਆਂ ਉਸੇ ਤਰ੍ਹਾਂ ਦੀਆਂ ਹੀ ਸੀ, ਤਾਂ ਉਸ ਬੱਚੇ ਨੇ ਉਹ ਕੌਲੀ ਚੁਣੀ ਜਿਹਦੇ ਵਿੱਚ ਉੱਪਰ ਡਰਾਈ ਫਰੂਟ, ਬਦਾਮ ਅਤੇ ਕਿਸ਼ਮਿਸ਼ ਵਗੈਰਾ ਨਹੀਂ ਸੀ। ਤਾਂ ਪਿਤਾ ਨੇ ਦੂਸਰੀ ਕੌਲੀ ਚੱਕ ਲਈ। ਹੁਣ ਜਦੋਂ ਬੱਚੇ ਨੇ ਖੀਰ ਖਾਣੀ ਸ਼ੁਰੂ ਕੀਤੀ ਤਾਂ ਉਹਨੇ ਮਹਿਸੂਸ ਕੀਤਾ ਕਿ ਨਾ ਤਾਂ ਉਸ ਕੌਲੀ ਦੇ ਵਿੱਚ ਖੀਰ ਦੇ ਉੱਪਰ ਕੋਈ ਡਰਾਈ ਫਰੂਟ ਸੀ ਅਤੇ ਨਾ ਹੀ ਵਿੱਚ ਸੀ। ਤਾਂ ਉਹ ਹੋਰ ਜ਼ਿਆਦਾ ਉਦਾਸ ਹੋ ਗਿਆ।
ਤਾਂ ਉਹਨੇ ਆਪਦੇ ਪਿਤਾ ਨੂੰ ਫਿਰ ਪੁੱਛਿਆ ਕਿ ਪਿਤਾ ਜੀ, ਇਸ ਤਰ੍ਹਾਂ ਕਿਉਂ? ਇਸ ਵਾਰ ਤਾਂ ਮੈਂ ਉਹ ਕੌਲੀ ਚੱਕੀ ਜਿਹਦੇ ਉੱਪਰ ਕੋਈ ਵੀ ਡਰਾਈ ਫਰੂਟ, ਕੋਈ ਕਿਸ਼ਮਿਸ਼, ਬਦਾਮ ਨਹੀਂ ਸੀ, ਫਿਰ ਹੁਣ ਅੰਦਰ ਵੀ ਕੋਈ ਵੀ ਨਹੀਂ ਮਿਲਿਆ ਮੈਨੂੰ ਤਾਂ। ਤਾਂ ਉਹਦੇ ਪਿਤਾ ਨੇ ਫਿਰ ਬੱਚੇ ਨੂੰ ਸਮਝਾਇਆ ਕਿ ਬੇਟਾ, ਇਹ ਤੇਰਾ ਦੂਸਰਾ ਸਬਕ ਹੈ, ਇਹ ਤੂੰ ਯਾਦ ਰੱਖਣਾ ਕਿ ਜ਼ਿੰਦਗੀ ਦੇ ਵਿੱਚ ਇੱਕ ਵਾਰ ਜੋ ਕੁਛ ਵਾਪਰ ਗਿਆ, ਉਹਨੂੰ ਇਹ ਨਹੀਂ ਸਮਝਣਾ ਕਿ ਇਹ ਲਾਸਟ ਅਨੁਭਵ ਹੈ, ਲਾਸਟ ਐਕਸਪੀਰੀਅੰਸ ਹੈ। ਤੈਨੂੰ ਹਮੇਸ਼ਾ ਉਸ ਤੋਂ ਇਲਾਵਾ ਵੱਖਰੇ ਮੌਕੇ, ਵੱਖਰੀ ਤਰ੍ਹਾਂ ਦੀ ਜ਼ਿੰਦਗੀ, ਵੱਖਰੀ ਤਰ੍ਹਾਂ ਦੀ ਦੁਨੀਆ ਦਿਖਾਈ ਦੇਊਗੀ ਹਰ ਵਾਰ। ਹਰ ਵਾਰ ਇੱਕੋ ਚੀਜ਼ ਨਹੀਂ ਹੁੰਦੀ। ਹੁਣ ਬੱਚੇ ਨੇ ਇਸ ਗੱਲ ਨੂੰ ਵੀ ਸੋਚ ਲਿਆ, ਸਮਝ ਲਿਆ ਚੰਗੀ ਤਰ੍ਹਾਂ ਨਾਲ। ਤਾਂ ਉਸੇ ਤਰ੍ਹਾਂ ਬਹੁਤ ਦੇਰ ਫਿਰ ਲੰਘੀ, ਫਿਰ ਘਰ ਦੇ ਵਿੱਚ ਖੀਰ ਬਣੀ। ਉਸੇ ਤਰ੍ਹਾਂ ਦੀਆਂ ਦੋ ਕੌਲੀਆਂ ਸੀ। ਪਿਤਾ ਫਿਰ ਬੱਚੇ ਕੋਲ ਲੈ ਕੇ ਆਇਆ, ਫਿਰ ਉਹਨੂੰ ਕਿਹਾ ਵੀ ਤੂੰ ਇਹਨਾਂ ਵਿੱਚੋਂ ਜਿਹੜੀ ਕੌਲੀ ਲੈਣੀ ਹੈ ਤੂੰ ਚੁਣ ਲਾ, ਲੈ ਲਾ। ਤਾਂ ਹੁਣ ਬੱਚਾ ਥੋੜ੍ਹੀ ਦੇਰ ਸੋਚਣ ਲੱਗਿਆ, ਤਾਂ ਫਿਰ ਉਹਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਇਸ ਵਾਰ ਕੌਲੀ ਦੀ ਚੋਣ ਮੈਂ ਨਹੀਂ ਕਰਨੀ, ਤੁਸੀਂ ਕਰੋ, ਜੋ ਤੁਹਾਨੂੰ ਚੰਗੀ ਲੱਗਦੀ ਹੈ ਤੁਸੀਂ ਉਹ ਲੈ ਲਓ, ਦੂਸਰੀ ਮੈਂ ਲੈ ਲੂੰਗਾ। ਤਾਂ ਇਸ 'ਤੇ ਪਿਤਾ ਹੈ ਜਿਹੜਾ ਉਹ ਬਹੁਤ ਹੀ ਖੁਸ਼ ਹੋਇਆ। ਉਹਨੇ ਕਿਹਾ ਕਿ ਇਹ ਸਭ ਤੋਂ ਮਹੱਤਵਪੂਰਨ ਸਬਕ ਸੀ ਜ਼ਿੰਦਗੀ ਦਾ, ਜਿਹਦੇ ਵਿੱਚ ਤੂੰ ਪਾਸ ਹੋ ਗਿਆ। ਇਹਦੇ ਵਿੱਚ ਹੁਣ ਮੈਂ ਦੋਨਾਂ ਕੌਲੀਆਂ ਦੇ ਵਿੱਚ ਹੀ, ਬੇਸ਼ੱਕ ਇੱਕ ਦੇ ਉੱਪਰ ਡਰਾਈ ਫਰੂਟ ਸੀ, ਉਹਨੂੰ ਵਿੱਚੋਂ ਵੀ ਉਵੇਂ ਹੀ ਭਰਿਆ ਹੋਇਆ ਸੀ ਡਰਾਈ ਫਰੂਟਸ ਦੇ ਨਾਲ, ਅਤੇ ਦੂਸਰੀ ਉੱਪਰ ਨਹੀਂ ਦਿਖਾਈ ਦਿੰਦੇ ਸੀ ਕੋਈ ਵੀ ਬਦਾਮ ਕਿਸ਼ਮਿਸ਼, ਅੰਦਰ ਉਸ ਤੋਂ ਵੀ ਜ਼ਿਆਦਾ ਉਹਦੇ ਵਿੱਚ ਸੀ। ਪਰ ਤੂੰ ਮੈਨੂੰ ਪਹਿਲ ਦਿੱਤੀ, ਤੂੰ ਮੈਨੂੰ ਕਿਹਾ ਕਿ ਤੁਸੀਂ ਚੁਣ ਲਓ। ਤਾਂ ਇਹ ਜ਼ਿੰਦਗੀ ਦਾ ਮਹੱਤਵਪੂਰਨ ਸਬਕ ਹੈ ਕਿ ਜੇ ਜਦੋਂ ਜਦੋਂ ਤੂੰ ਦੂਸਰਿਆਂ ਨੂੰ ਇੰਪੋਰਟੈਂਸ ਦੇਂਗਾ, ਦੂਸਰਿਆਂ ਨੂੰ ਇਹ ਕੋਈ ਵੀ ਮੌਕਾ ਜਿਹੜਾ ਉਹ ਚੁਣਨ ਦੀ ਖੁੱਲ੍ਹ ਦੇਂਗਾ, ਤਾਂ ਉਦੋਂ ਉਦੋਂ ਪਰਮਾਤਮਾ ਨੇ ਤੇਰੇ ਨਾਲ ਚੰਗਾ ਹੀ ਕਰਨਾ। ਇਸ ਲਈ ਜ਼ਰੂਰੀ ਹੈ ਕਿ ਪਹਿਲਾਂ ਤੂੰ ਦੂਜਿਆਂ ਬਾਰੇ ਸੋਚੇ। ਤਾਂ ਇਹ ਤਿੰਨ ਜਿਹੜੇ ਲੈਸਨ ਸੀ ਲਾਈਫ ਦੇ, ਜੋ ਪਿਤਾ ਨੇ ਆਪਣੇ ਬੱਚੇ ਨੂੰ ਦਿੱਤੇ, ਤਾਂ ਇਹ ਸਾਡੇ ਸਾਰਿਆਂ ਲਈ ਹੀ ਹੈ, ਸਾਡੇ ਸਭ 'ਤੇ ਹੀ ਇਹ ਢੁਕਦੇ ਹੈ ਕਿ ਜ਼ਿੰਦਗੀ ਹੈ ਜਿਹੜੀ, ਉਸ ਨੂੰ ਅਸੀਂ ਜਦੋਂ ਦੂਜਿਆਂ ਨੂੰ ਪ੍ਰੈਫਰੈਂਸ ਦੇਵਾਂਗੇ, ਦੂਜਿਆਂ ਨੂੰ ਵੀ ਅੱਗੇ ਰੱਖਾਂਗੇ, ਸਿਰਫ ਆਪਣੇ ਸਵਾਰਥ ਲਈ ਨਹੀਂ ਸੋਚਾਂਗੇ, ਤਾਂ ਜ਼ਿੰਦਗੀ ਜ਼ਿਆਦਾ ਖੂਬਸੂਰਤ ਰਹੂਗੀ। Thank you.